ਅੱਗੇ ਆ ਗਿਆ ਬਾਈ ਚੌਵੀ ਮਾਡਲ ਧਰਤੀ ਮਿੱਤਰਾ। ਇਹ ਬਾਈ ਵਿਸ਼ਵਕਰਮ ਵਾਲੇ ਬਣਾਉਂਦੇ?
ਹਾਂ ਬਾਈ, ਵਿਸ਼ਵਕਰਮਾ ਵਾਲੇ ਬਣਾਉਂਦੇ ਨੇਗੇ।
ਵਿਸ਼ਵਕਰਮ ਵਾਲੇ ਬਣਾਉਂਦੇ ਆ। ਜੇ ਕਿਸੇ ਵੀਰ ਨੇ ਨਵਾਂ ਰੀਪਰ ਲੈਣ ਜਾਣਾ ਹੈ ਤਾਂ ਉਰੇ ਆ ਜਿਓ। ਰੇਤਾ ਪਿਆ ਹੋਇਆ ਬਾਈ, ਕੋਈ ਗੱਲ ਨਹੀਂ। ਤੇ ਰੀਪਰ ਬਾਈ ਜਮਾਂ ਨਵਾਂ ਹੈ, ਸ਼ੋਰੂਮ ਕੰਡੀਸ਼ਨ ਹੈ। ਤੇ ਬਾਈ ਰੀਪਰ ਚੌਵੀ ਮਾਡਲ ਹੈ ਨਾ?
ਹਾਂ ਬਾਈ ਹਾਂ, ਬਿਨਾਂ ਚੱਲਿਆ ਹੋਇਆ।
ਚੱਲਿਆ ਨਹੀਂ ਹੈਗਾ, ਮਸ਼ੀਨ ਮਤਲਬ ਟਰੈਕਟਰ ਦੇ ਮਗਰ ਵੀ ਨਹੀਂ ਪਿਆ ਹੈ ਨਾ ਬਾਈ?
ਹਾਂ ਬਾਈ ਹਾਂ।
ਤੇ ਬਾਈ ਇੱਥੋਂ ਆ ਟਾਇਰ ਟੂਰ ਦਿਖਾ ਦੀਆਂ, ਮੂੰਹਣੀਆਂ ਜੀਆਂ ਉਵੇਂ ਹੀ ਪਈਆਂ ਟਾਇਰਾਂ ਦੀਆਂ। ਤੇ ਇਹਦਾ ਕੁਝ ਵੀ ਕਰਨ ਦੀ ਲੋੜ ਨਹੀਂ, ਕ੍ਰੋਸ ਪਾ ਕੇ ਕਿੱਲੀ ਬਾਈ ਕਹਿੰਦਾ ਮੈਂ ਆਪਦੇ ਕੋਲੋਂ ਦੇਊਂਗਾ, ਨਵੀਂ ਕਿੱਲੀ ਦੇਊਂਗਾ, ਹਨਾ ਬਾਈ?
ਹਾਂ ਬਾਈ, ਟੂਲ ਕਿੱਟ ਸਾਰਾ ਕੁਝ ਨਾਲ ਮਿਲੂਗਾ।
ਬਾਈ ਕਹਿੰਦਾ ਟੂਲ ਕਿੱਟ ਵੀ ਦੇਵਾਂਗੇ, ਗਰੀਸ ਗਨ ਵਗੈਰਾ ਜੋ ਵੀ ਇਹਦੇ ਨਾਲ ਆਉਂਦੀ ਆ। ਰੀਪਰ ਬਾਈ ਪੂਰਾ ਪੂਰਾ ਨਵਾਂ ਹੈ। ਜੇ ਕਿਸੇ ਮੇਰੇ ਵੀਰ ਨੇ ਲੈਣਾ ਹੈ ਤਾਂ ਵਧੀਆ ਸਹੀ ਰੇਟ 'ਤੇ ਮਿਲੂਗਾ। ਇਹ ਵਿਸ਼ਵਕਰਮ ਵਾਲਿਆਂ ਦੀ ਬਣਾਇਆ ਹੋਇਆ ਰੀਪਰ ਹੈ ਇਹ, ਬਸ ਕੱਲਾ ਨਾਮ ਚੇਂਜ ਆ ਤੇ ਰੰਗ ਚੇਂਜ ਆ ਨਾ ਬਾਈ?
ਹਾਂ ਬਾਈ।
ਕਿੰਨੇ ਦਾ ਦੇ ਦਾਂਗੇ ਬਾਈ ਇਹ ਆਪਾਂ?
ਇਹ ਦੋ ਲੱਖ ਅੱਸੀ ਹਜ਼ਾਰ ਦਾ ਵੀਰੇ।
ਦੋ ਲੱਖ ਅੱਸੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ। ਜੇ ਕਿਸੇ ਵੀਰ ਨੇ ਨਵਾਂ ਲੈਣ ਜਾਣਾ ਉਰੇ ਆ ਜਿਓ, ਕਿਉਂਕਿ ਪੈਸਿਆਂ ਦੀ ਬਹੁਤ ਬਚਤ ਹੋਣ ਵਾਲੀ ਆ। ਪੂਰਾ ਬਾਈ ਨਵਾਂ ਰੀਪਰ ਕਹਿ ਸਕਦੇ ਆਪਾਂ ਇਹਨੂੰ, ਕਿਸੇ ਵੀ ਪੱਖੋਂ ਕੋਈ ਵੀ ਘਾਟ ਨਹੀਂ ਰੀਪਰ 'ਚ। ਇੱਕ ਵੀ ਟਰਾਲੀ ਵੀ ਨਹੀਂ ਪਈ ਇਹਦੇ ਮਗਰ ਤੇ ਨਾ ਹੀ ਇਹਦੇ ਮੂਹਰੇ ਪਿਆ ਟਰੈਕਟਰ ਆ। ਜਮਾ ਸ਼ੋਰੂਮ ਕੰਡੀਸ਼ਨ ਆ, ਆਇਆ ਤੇ ਐਂ ਖੜਾ ਬਾਈ। ਜੇ ਕਿਸੇ ਮੇਰੇ ਵੀਰ ਨੇ ਲੈਣਾ ਤਾਂ ਉਹ ਬਾਈ ਦੀਪ ਨਾਲ ਗੱਲ ਕਰ ਲਿਓ।